ਕਈ ਵੀਰੇ ਨਾ ਮੰਨ ਲਓ ਜਦੋਂ ਆਪਾਂ ਨਾ ਕੰਬਾਈਨ ਦਾ ਕੋਈ ਸਟਿੱਕਰ ਜਾਂ ਆਪਾਂ ਨੂੰ ਹਨਾ ਇਦਾਂ ਦੇ ਲੋਗੋ ਵਗੈਰਾ ਹਨਾ ਇਹ ਤਾਂ ਆਪਾਂ ਲਾਉਂਦੇ ਆ, ਤਾਂ ਕਈ ਭਰਾਵਾਂ ਦੇ ਫੋਨ ਆਉਣਗੇ, ਬਾਈ ਜੀ ਕਿੱਥੇ ਤੋਂ ਬਣਵਾਏ ਆ, ਕੀ ਤੋਂ ਬਣਵਾਏ ਆ। ਇਹ ਦੇਖੋ ਜੀ ਆਪਣੇ ਹਨਾ ਜਿਵੇਂ ਲੋਗੋ ਤਿਆਰ ਕਰਵਾਏ ਆ ਆਪਾਂ ਨੇ, ਬਿਲਕੁਲ ਬਹੁਤ ਸੋਹਣੀ ਲੁੱਕ ਦੇ ਵਿੱਚ ਲੋਗੋ ਆ। ਜਿਵੇਂ ਆਪਣਾ ਹਿਸਾਬ ਨਾਲ ਜਿੱਡੇ ਤੁਸੀਂ ਮਰਜ਼ੀ ਇਹਦੇ ਸਾਈਜ਼ ਕਢਵਾ ਸਕਦੇ ਹੋ। ਬਾਕੀ ਬਹੁਤ ਵਧੀਆ ਕੰਮ ਆ ਵੀਰ ਦਾ ਹਨਾ। ਜਿਵੇਂ ਕੰਪਨੀਆਂ ਦੇ ਵਿੱਚ ਆਪਾਂ ਜਾਂਦੇ ਆ ਹਨਾ, ਆਪਾਂ ਨੂੰ ਰੇਹ ਕੰਪਨੀ ਦੇ ਵਿੱਚ ਸਭ ਤੋਂ ਪਹਿਲਾਂ ਜਾਂਦਿਆਂ ਨੂੰ ਦਿੱਤਾ ਜਾਂਦਾ ਹੈ ਵੀ ਆਹ ਸਾਡੀ ਕੰਬਾਈਨ ਦੇ ਵਿੱਚ ਫੰਕਸ਼ਨ ਆ ਨਾ, ਉਹ ਚੀਜ਼ ਵੀ। ਬਾਕੀ ਆਹ ਚੀਜ਼ਾਂ ਹਨਾ, ਜਿਵੇਂ ਕੰਬਾਈਨ ਦੇ ਮਾਡਲ ਹੋ ਗਏ, ਟਰੈਕਟਰ ਦੇ ਮਾਡਲ ਹੋ ਗਏ। ਦੇਖੋ ਕਿੰਨਾ ਸੋਹਣਾ ਟਰੈਕਟਰ ਹੈ ਨਾ, ਏਸੀ ਕੈਬਨ। ਇਹ ਨਹੀਂ ਹੈਗਾ ਵੀ ਇਕੱਲਾ ਟਰੈਕਟਰ ਦਾ ਨਾ ਵੀ ਲੁੱਕ ਦੇ ਕੇ ਬਸ ਸਮਾਪਤ ਕਰਤਾ ਕੰਮ। A to Z ਇਹਦੀ ਜਿਵੇਂ ਟਰਾਲੀ ਦੀ ਹਨਾ ਲਿਫਟ ਚੈੱਕ ਹੁੰਦੀ ਆ, ਡਾਲਾ ਖੁੱਲਦਾ, ਸਾਰੀ ਚੀਜ਼ ਤੁਹਾਨੂੰ ਹਨਾ ਜੈਨੂਅਨ ਤਰੀਕੇ ਦੇ ਨਾਲ। ਜਿਵੇਂ ਇਹ ਹੋ ਗਏ ਆਪਣੇ ਗੱਡੀ ਦੇ ਵਿੱਚ ਟੰਗਣ ਨੂੰ ਕੰਬਾਈਨ ਦੇ ਲੋਗੋ। ਇਹ ਲੋਗੋ ਦੇ ਵਿੱਚ ਬਈ ਇੱਕ ਇਕੱਲਾ ਲੋਗੋ ਨਹੀਂ ਹੈਗਾ, ਇਹਦੇ ਨਾਲ ਹਨਾ ਵੀ ਇਹ ਤੁਹਾਡਾ ਜਿਹੜਾ ਗੱਡੀ ਦੇ ਵਿੱਚ ਜਦੋਂ ਆਪਾਂ ਨੇ ਮੰਨ ਲਓ ਇਹ ਚੀਜ਼ ਲਾਤੀ, ਲਾਉਣ ਤੋਂ 15-20 ਦਿਨ ਇਹ ਪਰਫਿਊਮ ਦਾ ਕੰਮ ਵੀ ਕਰੂਗਾ ਗੱਡੀ ਦੇ ਵਿੱਚ। ਆਹ ਦੇਖੋ ਮੇਰੇ ਹੱਥ ਦੇ ਵਿੱਚ ਹੁਣ ਮੈਂ ਚੱਕ ਲਿਆ, ਇਹਦੀ ਮੰਨ ਲਓ ਪਰਫਿਊਮ ਦੀ ਪੂਰੀ ਸਮੈਲ ਆਉਣ ਲੱਗ ਗਈ। ਬਾਕੀ ਜਿਹੜੀ ਮਰਜ਼ੀ ਕੰਪਨੀ ਦਾ ਹਨਾ ਤੁਸੀਂ ਬਣਵਾ ਸਕਦੇ ਹੋ ਵੀਰ ਤੇ। ਬਾਕੀ ਇਹ ਚੀਜ਼ ਆ ਵੀ ਸਿੰਗਲ ਪੀਸ ਨਹੀਂ ਬਣਦਾ ਜੀ, ਘੱਟੋ ਘੱਟ ਤੁਹਾਨੂੰ 200 ਪੀਸ ਦਾ ਆਰਡਰ ਦੇਣਾ ਪਊਗਾ। ਜਿਵੇਂ ਮੇਰਾ ਵੀਰ ਅੱਜ ਕੱਲ੍ਹ ਹਨਾ ਟ੍ਰੈਂਡ ਚੱਲਿਆ ਹੋਇਆ ਸਮਝ ਲਓ ਗੱਡੀਆਂ ਦੇ ਵਿੱਚ ਰੱਖਣ ਦਾ, ਕਿਸੇ ਨੇ ਟੈਕਸੀ ਦੇ ਵਿੱਚ ਗੱਡੀ ਰੱਖਣੀ ਆ ਤਾਂ ਇਹ ਰੱਖ ਸਕਦੇ ਆ ਜੀ। ਕੰਬਾਈਨ ਦਾ ਮਾਡਲ ਚਾਹੀਦਾ ਉਹ ਵੀ ਮਿਲ ਜਾਊਗਾ, ਏਸੀ ਦਾ ਚਾਹੀਦਾ ਉਹ ਵੀ ਮਿਲ ਜੂ, ਟਰੈਕਟਰ ਜੌਨ ਡੀਅਰ, ਸਵਰਾਜ, ਮੰਨ ਲਓ ਜਿੰਨੇ ਵੀ ਫਰਮਾਂ ਹੈਗੀਆਂ ਹਨਾ ਆਪਣੇ ਭਾਰਤ ਦੇ ਵਿੱਚ, ਉਹਦਾ ਤੁਹਾਨੂੰ ਸਾਰਾ A to Z ਸਮਾਨ ਆ ਜਿਹੜਾ ਹਨਾ ਇਹ ਮਿਲੂਗਾ ਨਾ। ਜਿਵੇਂ ਆਪਾਂ ਬਣਵਾਏ ਆ, ਤੁਸੀਂ ਵੀ ਇਹ ਚੀਜ਼ਾਂ ਬਣਵਾ ਸਕਦੇ ਹੋ, ਵੀਰ ਦੱਸੂਗਾ। ਬਾਕੀ ਜਿਵੇਂ ਮਗਰਾੜ ਹਨਾ ਟਰੈਕਟਰ ਦੇ ਆਪਾਂ ਖਰਾਬ ਹੋਣ ਤੋਂ ਬਈ ਉਹਦੇ ਉੱਤੇ ਮੈਟਿੰਗ ਕਰ ਦਿੰਦੇ ਆ ਵੀ ਮੈਟ ਖਰਾਬ ਨਾ ਹੋਵੇ ਨਾ, ਰੰਗ ਨਾ ਖਰਾਬ ਹੋਵੇ। ਜਦੋਂ ਅਸੀਂ ਟਰੈਕਟਰ 2-4 ਸਾਲ ਬਾਅਦ ਵੀ ਮਗਰਾੜ ਸਾਡੇ ਬਿਲਕੁਲ ਉਹੋ ਜਿਹੇ ਦੇ ਉਹੋ ਜਿਹੇ ਰਹਿਣ, ਨਾਲੇ ਸੋਹਣੇ ਲੱਗਦੇ ਆ ਬਈ ਲੱਗੇ ਹੋਏ। ਜਿਹੜਾ ਮਰਜ਼ੀ ਟਰੈਕਟਰ ਹੋਵੇ, ਸਵਰਾਜ, ਜੌਨ ਡੀਅਰ ਹਨਾ, ਜਿਹੜਾ ਮਰਜ਼ੀ ਟਰੈਕਟਰ ਦੇ ਤੁਸੀਂ ਮੈਟ ਹਨਾ ਵੀਰ ਤੋਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਕੰਮ ਆ ਬਾਈ ਨੇ, ਨਵਾਂ ਆਪਣਾ ਕੰਮ ਸਟਾਰਟ ਕਰਿਆ, ਰੇਟ ਵੀ ਬਿਲਕੁਲ ਜਾਇਜ਼ ਲਾਊਗਾ ਵੀਰ ਆਪਣਾ ਹਨਾ। ਬਾਈ ਜੀ ਆਉਣਾ ਕਿੱਥੇ ਪਊਗਾ ਫਿਰ ਆਪਾਂ ਨੂੰ ਇਹ?
ਇਹ ਵੀਰ ਜੀ ਤੁਹਾਨੂੰ ਆਉਣਾ ਪੈਣਾ ਨਾਭੇ ਦੇ ਵਿੱਚ। ਨਾਭੇ ਆਪਣਾ ਨਿਊ ਪਟੇਲ ਨਗਰ ਸਟਰੀਟ ਨੰਬਰ 1 ਦੇ ਵਿੱਚ ਮੈਸ ਗੇਟ ਨੀਅਰ ਏਰੀਆ ਪੈਂਦਾ ਹੈ।
ਮੈਸ ਗੇਟ।
ਹਾਂਜੀ, ਤੇ ਬਾਕੀ ਆਪਾਂ ਲੋਕੇਸ਼ਨ ਆਪਣੀ ਗੂਗਲ ਮੈਪ ਦੀ ਆਪਣੇ ਪੇਜ ਦੇ ਉੱਪਰ ਪਾਈ ਹੋਈ ਹੈ ਤੁਸੀਂ ਉਹ ਤੋਂ ਵੀ ਚੈੱਕ ਕਰ ਸਕਦੇ ਹੋ।
ਜੀ, ਇਹ ਬਾਈ ਦੀ ਆਹ ਨਾਂ ਤੇ ਦੁਕਾਨ ਆ ਪੰਜਾਬ। ਬਾਕੀ ਆਪਣਾ ਨੰਬਰ ਬੋਲ ਦੇ ਵੀਰੇ।
ਹਾਂਜੀ ਵੀਰੇ, 905666 ਜੀ 7710।
7710 ਆਹ ਵੀਰ ਦਾ ਨੰਬਰ ਹੈ ਇਹਦਾ ਹਨਾ। ਕੋਈ ਵੀ ਤੁਸੀਂ ਪ੍ਰੋਡਕਟ ਤਿਆਰ ਕਰਾਉਣਾ ਹੈ, ਹਜੇ ਤਾਂ ਬਾਈ ਇਹ ਤਾਂ ਕੁਝ ਨਹੀਂ ਦਿਖਾਇਆ, ਹਜੇ ਤਾਂ ਇਹੋ ਜਿਹੀਆਂ ਚੀਜ਼ਾਂ ਇਹਦੇ ਕੋਲੇ ਪਈਆਂ ਜਿਹੜੀਆਂ ਆਪਾਂ ਨੂੰ ਹਜੇ ਉਹਦੇ ਬਾਰੇ ਪਤਾ ਹੀ ਨਹੀਂ ਹੈਗਾ ਵੀ ਇਹ ਕੀ ਸਿਸਟਮ ਆ। ਇੱਕ ਵਿਜ਼ਿਟਿੰਗ ਕਾਰਡ ਬਣਾਇਆ ਨਾ, ਦਿਖਾਈ ਵੀਰੇ ਉਹ। ਹਾਂ, ਇਹ ਕਾਰਡ ਦੇ ਵਿੱਚ ਮੰਨ ਲਓ ਸਾਰਾ ਕੁਝ ਪਾਇਆ ਜਾਊਗਾ ਤੁਹਾਡੀ, ਜਿਹੜਾ ਕੁਝ ਵੀ ਤੁਸੀਂ ਪਾਉਣਾ, ਆਈਡੀ ਹਨਾ, ਇੰਸਟਾਗ੍ਰਾਮ ਦਾ ਉਹ ਲਿੰਕ ਪਾਉਣਾ, YouTube ਦਾ ਲਿੰਕ ਪਾਉਣਾ, ਫੇਸਬੁੱਕ ਦਾ ਪਾਉਣਾ। ਬਾਈ ਦਿਖਾਈ ਮਾੜਾ, ਚਲਾ ਕੇ ਦਿਖਾਈ ਵੀਰੇ ਇਹਨੂੰ। ਇਹ ਦੇਖੋ ਜੀ, ਕਾਰਡ ਦਾ ਇਹੋ ਜਿਹਾ ਸਿਸਟਮ ਆ ਗਿਆ ਵੀ ਇੰਨੀ ਟੈਕਨੋਲੋਜੀ ਅੱਗੇ ਵਧ ਗਈ, ਹੁਣ ਸਿਰਫ ਤੁਸੀਂ ਕਿਸੇ ਨੂੰ ਕਹਿਣਾ ਕੁਝ ਨਹੀਂ, ਇਹ ਫੋਨ ਦੇ ਪਿੱਛੇ ਲਾਉਣਾ ਬਸ ਕਾਰਡ।
ਲਓ ਜੀ, ਸਾਰੀ ਮੰਨ ਲਓ ਬਾਈ ਦਾ ਜਿਹੜਾ ਹਨਾ, ਜੋ ਵੀ ਇਹਦਾ ਸਿਸਟਮ ਆ।
ਤੁਸੀਂ ਕਿਤੇ ਵੀ ਕੁਝ ਕਰਨਾ, ਜਿਵੇਂ WhatsApp ਚਲਾਣੀ ਹੈ, ਸਿੱਧਾ ਮੇਰੀ WhatsApp ਦੇ ਉੱਪਰ ਤੁਸੀਂ ਪਹੁੰਚ ਜਾਓਗੇ।
ਤੇਰੀ WhatsApp ਤੇ ਮੈਸੇਜ ਕਰਨਾ, ਵੀ ਮੰਨ ਲਾ ਤੇਰਾ WhatsApp ਖੁੱਲ ਜੂ।
ਹਾਂ ਜੀ।
ਜੀ।
ਆਹ ਦੇਖੋ।
ਇਹ ਤੇਰਾ ਮੰਨ ਲਾ ਸਿੱਧੀ ਤੇਰੇ ਨਾਲ ਚੈਟ ਹੋ ਜੂ।
ਹਾਂਜੀ ਹਾਂ।
ਇਹਦੇ ਬਾਅਦ ਹੋਰ ਕੀ ਆ?
ਇੱਕਣੇ ਤੁਸੀਂ Instagram page link ਕਰ ਦੇਣਾ ਆਪਦਾ, ਤਾਂ ਸਿੱਧਾ ਬੰਦਾ ਤੁਹਾਡੀ Instagram profile ਤੇ ਪਹੁੰਚ ਜਾਊਗਾ। ਜੇ ਤੁਸੀਂ ਮੇਲ ਕਰਵਾਉਣੀ ਹੈ ਤਾਂ ਬਸ ਮੇਲ ਤੇ ਕਲਿੱਕ ਕਰੋ, ਸਿੱਧਾ ਤੁਹਾਨੂੰ ਮੇਲ ਅਟੈਚ ਹੋ ਕੇ ਸੈਂਡ ਤੇ ਆ ਜਾਣੀ ਹੈ।
ਬਸ ਮੰਨ ਲਾ ਸਭ ਕੋ ਬਾਹਲਾ ਹੀ ਸੌਖਾ ਤਰੀਕਾ ਹੋ ਗਿਆ ਵੀ ATM card ਵਾਲਾ ਹੀ ਕੰਮ ਹੋ ਗਿਆ ਹਨਾ। ਇਹ ਵੀ ਮੰਨ ਲਾ ਇਹਨਾਂ ਦਾ ਵੀ ਇਕੱਠੇ ਦਾ ਆਰਡਰ ਨਾਲ ਬਣਨਗੇ ਕਿ ਵੀ?
ਨਾ ਜੀ, ਇਹ ਤੁਸੀਂ ਸਿੰਗਲ ਪੀਸ ਵੀ ਬਣਵਾ ਸਕਦੇ ਹੋ।
ਅੱਛਾ, ਸਿੰਗਲ ਪੀਸ ਬਣ ਜਾਂਦਾ ਮਤਲਬ।
ਹਾਂਜੀ ਹਾਂ, ਇੱਕ ਪੀਸ। ਤੇ ਇਹ ਤੁਹਾਡਾ ਇੱਕ ਵਾਰ ਕਾਰਡ ਬਣਨ ਤੋਂ ਬਾਅਦ ਲਾਈਫ ਟਾਈਮ ਤੁਹਾਡਾ ਕੰਮ ਕਰੂਗਾ।
ਜੀ।
ਵੀ ਤੁਸੀਂ ਬਸ ਸਿਰਫ ਇੱਕ ਵਾਰ ਕਾਰਡ ਬਣਵਾਉਣਾ, ਉਸ ਤੋਂ ਬਾਅਦ ਇਹਦਾ ਕੋਈ ਖਰਚਾ ਨਹੀਂ।
ਅੱਛਾ ਜੀ, ਬਣਾਉਣ ਟਾਈਮ ਇਹਦਾ ਕਿੰਨਾ ਖਰਚਾ ਵੀਰੇ?
ਇਹ ਸਿਰਫ ਔਰ ਸਿਰਫ ਵੀਰੇ ਆਪਾਂ 800 ਰੁਪਏ ਦਾ ਇੱਕ ਕਾਰਡ ਬਣਵਾ ਕੇ ਦਿੰਦੇ ਹਾਂ।
800 ਰੁਪਏ ਦਾ?
ਹਾਂਜੀ।
ਮੰਨ ਲਓ ਜਿਵੇਂ ਹੁਣ ਅਸੀਂ ਬਣਾਉਣਾ ਹੈ ਹਨਾ, ਇਹ ਚੀਜ਼ ਆ ਵੀ ਜਦੋਂ ਆਪਾਂ ਕਿਤੇ ਕਿਸੇ ਨੂੰ ਹਨਾ ਕੋਈ ਆਈਡੀ ਦੇਣੀ ਜਾਂ ਮਤਲਬ ਕੋਈ ਮਿਲ ਜਾਂਦਾ ਆਪਾਂ ਨੂੰ ਤਾਂ ਪੁੱਛਦਾ ਬਈ ਤੁਹਾਡੇ ਚੈਨਲ ਦਾ ਕੀ ਨਾਮ ਆ, ਤਾਂ ਚੁੱਪ ਕਰਕੇ ਉਹਦੇ ਫੋਨ ਦੇ ਪਿਛਲੇ ਪਾਸੇ ਇਹ ਲਾ ਦਿਓ, ਆ ਸਕੈਨ ਕਰ ਦਿਓ। ਜੇ ਨਹੀਂ ਵੀ ਫੋਨ ਕੋਈ ਚੱਕਦਾ ਨਾ ਤਾਂ ਸਕੈਨ ਕਰਕੇ ਚੱਕ ਸਕਦੇ ਆ ਨਾ।
ਹਾਂਜੀ ਹਾਂ।
ਵਧੀਆ ਚੀਜ਼ ਹੈ ਯਾਰ ਇਹ, ਬਹੁਤ ਸੋਹਣਾ ਜਿਹੜਾ ਇਹ ਕਾਰਡ ਆ ਨਾ ਬਾਈ ਨੇ ਬਣਾਇਆ, ATM card ਹੀ ਹੋ ਗਿਆ ਹਨਾ।
ਹਾਂਜੀ ਹਾਂ, ਇਹ ਡਿਜੀਟਲ ਵਿਜ਼ਿਟਿੰਗ ਕਾਰਡ ਕਹਿ ਦਿੰਦੇ ਆ ਜੀ ਇਹਨੂੰ ਆਪਾਂ।
ਠੀਕ ਹੈ।
ਜਿਵੇਂ ਹੁਣ ਪਹਿਲਾਂ ਟਾਈਮਾਂ 'ਚ ਹੁੰਦਾ ਸੀਗਾ, ਆਪਾਂ ਵਿਜ਼ਿਟਿੰਗ ਕਾਰਡਾਂ ਦੀਆਂ ਜੇਬਾਂ ਭਰੀ ਫਿਰੀ ਜਾਂਦੇ ਸੀਗੇ।
ਹਾਂ ਹਾਂ, ਸਹੀ ਗੱਲ ਆ।
ਇਹਨੂੰ ਦੇ ਦੇ, ਉਹਨੂੰ ਦੇ ਦੇ ਜੀ। ਉਹ 'ਚ ਵੀ ਅਗਲਾ ਕਹਿ ਦਿੰਦਾ, ਵੀਰੇ ਮੈਂ ਕਿੱਥੇ ਸਾਂਭਦਾ ਫਿਰੂੰਗਾ। ਇਹ 'ਚ ਐਂ ਬਸ ਅਗਲੇ ਦੇ ਫੋਨ ਨਾਲ ਅਟੈਚ ਕੀਤਾ ਇੱਕ ਵਾਰ, ਮੁੜ ਕੇ ਅਗਲੇ ਨੇ ਜੋ ਮਰਜ਼ੀ ਆਪਣਾ ਡਿਟੇਲ ਚਾਹੀਦੀ ਹੈ, ਸਾਰੀ ਇਹਦੇ ਤੋਂ ਮਿਲਣੀ ਹੈ।
ਹਾਂ, ਸਾਰਾ ਕੁਝ।
ਐਡਰੈਸ, ਲੋਕੇਸ਼ਨ ਤੱਕ ਹਰੇਕ ਚੀਜ਼ ਇਹ 'ਚ ਇਨਵੋਲਵ ਹੈ।
ਠੀਕ ਆ ਵੀਰੇ, ਜਿਵੇਂ ਹੁਣ ਆਪਣੇ ਕੰਬਾਈਨ ਦੀ ਡੈਮੋ ਅੱਜ ਆਪਣੇ ਕੋਲ ਹੈ ਨਹੀਂ, ਜੇ ਮੰਨ ਲਓ ਉਹ ਬਣਾਉਣੀ ਆ ਤਾਂ ਉਹ ਕਿੰਨੇ ਕੁ ਪੀਸ ਆਰਡਰ ਕਰਨੇ ਪੈਣਗੇ?
ਉਹ ਵੀਰੇ ਤੁਸੀਂ 10 ਪੀਸ ਮਿਨੀਮਮ ਲਾ ਲਓ ਵੀ 10 ਪੀਸਾਂ ਹਾਂਜੀ ਹਾਂ।
ਘੱਟੋ ਘੱਟ 10। ਉੱਪਰ ਜਿੰਨੇ ਮਰਜ਼ੀ।
ਹਾਂਜੀ, ਉੱਪਰ ਜਿੰਨੇ ਮਰਜ਼ੀ ਬਣਵਾ ਲਓ ਵੀ 3D model ਕਿਸੇ ਵੀ ਤਰ੍ਹਾਂ ਤੁਸੀਂ ਬਣਵਾਉਣਾ, 10 ਪੀਸ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਜਿਹੜੀ ਮਰਜ਼ੀ ਕੰਬਾਈਨ ਦਾ ਹੋਵੇ।
ਹਾਂਜੀ, ਜਿਹੜੀ ਮਰਜ਼ੀ ਕੰਬਾਈਨ ਦਾ ਹੋਵੇ।
ਮੰਨ ਲਓ ਐਨ ਧੂੜ ਕੱਢੀ ਪਈ ਆ ਮੁੰਡੇ ਨੇ, ਬਹੁਤ ਸੋਹਣਾ ਹਨਾ ਕੰਮ ਆ ਜਿਹੜਾ ਵੀਰ ਕਰ ਰਿਹਾ। ਬਾਕੀ ਸਭ ਤੋਂ ਮੇਨ ਗੱਲ ਤਾਂ ਇਹ ਚੀਜ਼ਾਂ ਦਾ ਟ੍ਰੈਂਡ ਚੱਲਦਾ ਅੱਜ ਕੱਲ੍ਹ ਹਨਾ, ਜਿਹੜੇ ਕਾਰਾਂ ਦੇ ਮਗਰ, ਮੋਨਾਂ ਦੇ ਮਗਰ ਜਾਂ ਕੋਈ ਕਿਸੇ ਨੇ ਮਸ਼ੀਨ ਤੇ ਲਾਉਣੇ ਆ ਹਨਾ, ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ। ਬਾਕੀ ਆਹ ਮੈਟ ਹੋ ਗਏ, ਤੁਹਾਨੂੰ ਦਿਖਾਏ ਦਿੱਤੇ। ਬਾਕੀ ਕੰਬਾਈਨਾਂ ਦੇ ਜਿਵੇਂ ਸਟਿੱਕਰ ਸਟੁੱਕਰ ਵਗੈਰਾ ਬਣਾਉਣੇ, ਉਹ ਵੀ ਬਣਾ ਦਿੰਦੇ ਆ?
ਹਾਂਜੀ, ਸਾਰੇ ਤਰ੍ਹਾਂ ਦੇ ਵੀਰੇ।
ਆਲ ਟਾਈਪ ਕੰਬਾਈਨ?
ਹਾਂਜੀ ਹਾਂ, ਕਿਤੇ ਵੀ ਕੋਈ ਵੀ ਕੰਬਾਈਨ ਬਣਦੀ ਹੈ, ਕਿਸੇ ਦਾ ਵੀ ਤੁਹਾਨੂੰ ਨਵੀਂ ਪੁਰਾਣੀ ਦਾ ਸੈੱਟ ਚਾਹੀਦਾ, ਹਰ ਤਰ੍ਹਾਂ ਦਾ ਮਟੀਰੀਅਲ ਆਪਣੇ ਕੋਲ ਅਵੇਲੇਬਲ ਹੈ।
ਅੱਛਾ, ਮੰਨ ਲਓ ਕੰਬਾਈਨ ਦੇ ਸਟਿੱਕਰ ਦੇ ਮਾਮਲੇ ਦੇ ਵਿੱਚ ਕੁਝ ਵੀ ਮੰਨ ਲਓ ਤੁਸੀਂ ਦੇ ਦਿਓ।
ਹਾਂਜੀ ਹਾਂ, ਹਾਂਜੀ ਹਾਂ, ਬਸ ਲਾ ਲਓ ਪ੍ਰਿੰਟੇਬਲ ਕੋਈ ਵੀ ਚੀਜ਼ ਹੈ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰਿੰਟਿੰਗ ਕਰਵਾਉਣਾ ਚਾਹੁੰਦੇ ਹੋ ਤੁਸੀਂ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ।
ਠੀਕ ਹੈ, ਇਹ ਬਾਈ ਦਾ ਨੰਬਰ ਆ ਨਾ, ਮੈਂ ਵੀਡੀਓ ਦੇ ਉੱਤੇ ਵੀ ਲਾ ਦਿੰਦਾ, ਵੀ ਵੀਡੀਓ ਦੇ ਥੱਲੇ ਨੰਬਰ ਵੀ ਵੀਰ ਦਾ ਦੇ ਦਿੰਦੇ ਆ ਨਾ ਬਈ ਜੇ ਹੋਰ ਜਾਣਕਾਰੀ ਕੋਈ ਲੈਣੀ ਆ। ਜਿਹੜੀਆਂ ਆਈਟਮਾਂ ਬਾਈ ਸਾਰੀਆਂ ਹੀ ਸਿਰੇ ਤੇ ਸਿਰੇ ਬਣਾਈਆਂ ਪਈਆਂ। ਬਾਕੀ ਹਜੇ ਕੰਮ ਦੀ ਸਟਾਰਟਿੰਗ ਆ, ਗਾਹਾਂ ਤੇ ਗਾਹਾਂ ਜਿਵੇਂ ਵੀ ਹੈ ਨਾ ਵੀਰ ਬਣਾਈ ਜਾਊਗਾ। ਇਹ ਬਾਈ ਦਾ ਵੀ ਪੇਜ ਆ, ਇਹੀ ਨਾਮ ਤੇ ਹੈ ਨਾ ਬਾਈ ਦੀ ਪੇਜ ਆ, ਉਹਦੇ ਇੰਸਟਾਗ੍ਰਾਮ ਤੇ ਵੀਰ ਇਹ ਪਾਉਂਦਾ ਰਹਿੰਦਾ ਵੀਡੀਓ ਵਗੈਰਾ ਹਨਾ, ਜੋ ਵੀ ਨਵੀਂ ਆਈਟਮ ਬਣਾਉਂਦਾ ਇਹ। ਬਾਕੀ ਆਹ ਚੀਜ਼ਾਂ ਹਨਾ, ਜਿਵੇਂ ਤੁਹਾਨੂੰ ਦੱਸਿਆ, ਪਰਫਿਊਮ ਦੇਖੋ, ਨਾਲੇ ਹਨਾ ਲੋਗੋ ਦਾ ਲੋਗੋ, ਨਾਲੇ ਪਰਫਿਊਮ। ਚਲੋ ਠੀਕ ਆ ਵੀਰੇ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਵੀਰ ਜੀ, ਧੰਨਵਾਦ ਜੀ।